ਵੀ Makeup 2-4 ਘੰਟਿਆਂ ਬਾਅਦ ਬਲੈਕ ਹੋ ਜਾਂਦਾ, ਜਾਂ ਜਦੋਂ ਤੁਸੀਂ Makeup ਕਰਦੇ ਹੋ ਉਦੋਂ ਬਾਅਦ ਤੁਹਾਨੂੰ ਇਹ ਲੱਗਣ ਲੱਗ ਜਾਂਦਾ ਵੀ ਸਾਡਾ ਫੇਸ ਬੜਾ ਹੀ ਜ਼ਿਆਦਾ ਵਾਈਟ ਵਾਈਟ ਹੋ ਗਿਆ, ਬੜਾ ਹੀ ਡਰਾਈ ਹੋ ਗਿਆ ਤੇ Makeup ਬਿਲਕੁਲ ਵੀ ਸੋਹਣਾ ਨਹੀਂ ਲੱਗੀ ਜਾਂਦਾ। ਤੇ ਸੋ ਤੁਹਾਡਾ ਉਸ ਤੋਂ ਅਗਲੀ ਵਾਰ Makeup ਕਰਨ ਤੇ ਦਿਲ ਹੀ ਨਹੀਂ ਕਰੂਗਾ ਵੀ ਯਾਰ Makeup ਕਰਨ ਤੋਂ ਬਾਅਦ ਤਾਂ ਐਵੇਂ ਐਵੇਂ ਹੋ ਜਾਂਦਾ, ਬਲੈਕ ਲੱਗਣ ਲੱਗ ਜਾਂਦਾ ਫੇਸ, ਜਾਂ ਇਹ ਪ੍ਰੋਬਲਮ ਆਉਂਦੀਆਂ ਨੇ, ਤਾਂ ਆਪਾਂ Makeup ਨਾ ਹੀ ਕਰੀਏ। ਬਟ ਜਿਹੜਾ ਤਰੀਕਾ ਤੁਹਾਨੂੰ ਮੈਂ ਅੱਜ ਦੱਸੂੰਗੀ Makeup ਕਰਨ ਦਾ, ਇਹਦੇ ਨਾਲ ਤੁਹਾਡਾ ਫੇਸ ਬਿਲਕੁਲ ਵੀ ਬਲੈਕ ਨਹੀਂ ਹੋਊਗਾ, ਬਿਲਕੁਲ ਵੀ ਡਰਾਈ ਨਹੀਂ ਹੋਊਗਾ, ਬਿਲਕੁਲ ਵੀ ਵਾਈਟ ਨਹੀਂ ਹੋਊਗਾ। ਜ਼ਰੂਰੀ ਇਹ ਨਹੀਂ ਹੁੰਦਾ ਵੀ ਆਪਾਂ ਬਹੁਤ ਜ਼ਿਆਦਾ ਮਹਿੰਗੇ ਪ੍ਰੋਡਕਟ ਯੂਜ਼ ਕਰਾਂਗੇ ਤਾਂ ਹੀ ਆਪਣਾ Makeup ਵਧੀਆ ਹੋਊਗਾ, ਇਹ ਬਿਲਕੁਲ ਵੀ ਨਹੀਂ ਹੈਗਾ। ਆਪਾਂ ਨਾਰਮਲ ਰੇਂਜ ਵਾਲੇ ਪ੍ਰੋਡਕਟ ਯੂਜ਼ ਕਰਕੇ ਵੀ ਆਪਦਾ Makeup ਵਧੀਆ ਰੱਖ ਸਕਦੇ ਹਾਂ। ਸਿਰਫ ਆਪਾਂ ਨੂੰ ਕਰਨ ਦਾ ਤਰੀਕਾ ਪਤਾ ਹੋਣਾ ਚਾਹੀਦਾ। Makeup ਕਰਨ ਤੋਂ ਪਹਿਲਾਂ ਆਪਾਂ ਕੀ ਕੁਝ ਫੇਸ ਤੇ ਅਪਲਾਈ ਕਰਨਾ ਤੇ ਉਦੋਂ ਬਾਅਦ ਕਿਵੇਂ ਉਹਦੀ ਕੇਅਰ ਕਰਨੀ ਆ, ਕਿਵੇਂ ਉਹਨੂੰ ਆਪਾਂ ਲੰਬਾ ਚਲਾਉਣਾ, ਹਨਾ, ਬਸ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ। ਤੇ ਇਹ ਆਪਾਂ ਨੂੰ ਕਿਵੇਂ ਪਤਾ ਲੱਗਦਾ? ਮੈਨੂੰ ਤਾਂ ਇਹ Makeup ਕਰ ਕਰਕੇ ਪਤਾ ਲੱਗਿਆ, ਹਨਾ। ਜਦੋਂ ਮੈਨੂੰ ਕੋਈ ਪ੍ਰੋਬਲਮ ਆਉਂਦੀ ਸੀ, ਫਿਰ ਮੈਨੂੰ ਪਤਾ ਲੱਗ ਜਾਂਦਾ ਸੀ ਇਹਦੇ ਨਾਲ ਇਹ ਹੁੰਦਾ, ਹਨਾ। ਜਿਵੇਂ ਕਿ ਆਪਾਂ ਕਹਿ ਦਈਏ ਵੀ ਐਕਸਪੀਰੀਅੰਸ ਕਰੇ ਤੋਂ ਬਿਨਾਂ ਕੋਈ ਵੀ ਚੀਜ਼ ਪਤਾ ਨਹੀਂ ਲੱਗਦੀ। ਤੇ ਆਪਾਂ ਫਟਾਫਟ ਸਟਾਰਟ ਕਰਦੇ ਹਾਂ, ਆਪਾਂ ਕਿਸ ਤਰੀਕੇ ਨਾਲ Makeup ਕਰੀਏ ਤਾਂ ਕਿ ਆਪਣਾ Makeup ਘੈਂਟ ਲੱਗੇ, ਬਿਲਕੁਲ ਨੈਚੁਰਲ ਜਿਹਾ ਲੱਗੇ ਤੇ ਗਰਮੀ ਸਰਦੀ ਦੋਨਾਂ 'ਚ ਕੀਤਾ ਹੋਇਆ, ਹਨਾ, ਨਾਰਮਲ ਜਿਹਾ ਤੇ ਬੜਾ ਸੋਹਣਾ ਫੇਸ ਲੱਗੇ। ਤੇ Makeup ਦਾ ਕਰਨ ਦਾ ਮਤਲਬ ਇਹ ਨਹੀਂ ਹੁੰਦਾ ਵੀ ਬਹੁਤ ਕੁਛ ਆਪਾਂ ਥੱਪ ਲੈਣਾ, ਬਸ ਇੰਨਾ ਕੁ Makeup ਕਰੋ ਵੀ ਲਾਈਟ ਜਿਹਾ ਲੱਗੇ ਫੇਸ ਤੇ, ਜਿਹੜੇ ਆਪਣੇ ਹਨਾ ਛਾਈਆਂ ਦਾਗ ਧੱਬੇ ਹਨਾ ਉਹ ਨਾ ਦਿਖਣ, ਓਪਨ ਪੋਰਸ ਨਾ ਦਿਖਣ, ਰਿੰਕਲਸ ਨਾ ਦਿਖਣ, ਤੇ ਬਸ ਆਹੀ ਚੀਜ਼ਾਂ ਕਵਰ ਹੋ ਜਾਣ, ਹਨਾ, ਤੇ ਇਹਦੇ ਨਾਲ ਹੀ ਆਪਣਾ ਫੇਸ ਤੇ ਇੱਕ ਵਧੀਆ ਜਿਹਾ ਗਲੋ ਆ ਜੇ, ਤਾਂ ਇਹੀ ਚੀਜ਼ ਹਨਾ ਸੋਹਣੀ ਲੱਗਦੀ, ਉਹਦੇ ਨਾਲ ਸੂਟ ਪਾਇਆ, ਜਵੈਲਰੀ ਪਾਈ, ਹੇਅਰ ਸਟਾਈਲ ਕੀਤਾ ਵੀ ਸੋਹਣਾ ਲੱਗਦਾ। ਚਲੋ ਆਪਾਂ ਫਟਾਫਟ ਗੱਲ ਕਰਦੇ ਹਾਂ ਆਪਾਂ ਕਿਹੜੇ ਸਟੈਪ ਫੋਲੋ ਕਰਨੇ ਆ। ਸਭ ਤੋਂ ਪਹਿਲਾਂ ਜਦੋਂ ਵੀ ਤੁਸੀਂ ਮੰਨ ਲਓ ਅੱਜ Makeup ਕਰਨਾ, ਤਾਂ ਉਦੋਂ ਪਹਿਲਾਂ ਤੁਸੀਂ ਆਪਦਾ ਫੇਸ ਵਾਸ਼ ਹਨਾ ਯੂਜ਼ ਕਰਨਾ। ਜਿਹੜਾ ਮੈਂ ਫੇਸ ਵਾਸ਼ ਯੂਜ਼ ਕਰਦੀ ਹਾਂ, ਤੁਹਾਨੂੰ ਪਤਾ ਹੀ ਆ, ਇਹ O3 plus ਦਾ, ਤੇ ਇਹ ਨਾ ਬਿਲਕੁਲ ਖਤਮ ਹੋ ਚੁੱਕਿਆ ਸੀ ਬਿਲਕੁਲ ਹੀ, ਤੇ ਮੈਂ ਕਿਹਾ ਚਲੋ ਤੁਹਾਨੂੰ ਦਿਖਾਉਣੀ ਆ, ਹਨਾ। ਮੈਂ ਆਹ ਫੇਸ ਵਾਸ਼ ਯੂਜ਼ ਕਰਦੀ ਹਾਂ, ਤੁਸੀਂ ਆਪਦੀ ਸਕਿਨ ਦੇ ਅਕੋਰਡਿੰਗ ਕੋਈ ਵੀ ਫੇਸ ਵਾਸ਼ ਯੂਜ਼ ਕਰ ਸਕਦੇ ਹੋ, ਜਿਹੜਾ ਵੀ ਤੁਹਾਨੂੰ ਵਧੀਆ ਲੱਗਦਾ। ਬਟ ਤੁਸੀਂ ਫੇਸ ਵਾਸ਼ ਨੂੰ ਦੋ ਵਾਰੀ ਕਰਨਾ, ਚੰਗੀ ਤਰ੍ਹਾਂ ਚੰਗੀ ਤਰ੍ਹਾਂ, ਡੇਲੀ ਰੂਟੀਨ ਤੋਂ ਵੀ ਹੋਰ ਜ਼ਿਆਦਾ ਚੰਗੀ ਤਰ੍ਹਾਂ ਕਰਨਾ। ਇੱਕ ਵਾਰੀ ਫੇਸ ਵਾਸ਼ ਕਰਕੇ ਪਾਣੀ ਨਾਲ ਧੋ ਲਿਆ, ਇੱਕ ਵਾਰੀ ਹੋਰ ਕਰਨਾ, ਹਨਾ। ਚੰਗੀ ਤਰ੍ਹਾਂ ਤੁਹਾਨੂੰ ਲੱਗਣ ਲੱਗ ਗਿਆ ਵੀ ਹਾਂ ਹੁਣ ਮੇਰਾ ਫੇਸ ਤੋਂ ਐਕਸਟਰਾ ਆਇਲ, ਪੂਰੀ ਡਸਟ ਨਿਕਲ ਗਈ ਆ, ਉਦੋਂ ਬਾਅਦ ਤੁਸੀਂ ਕੀ ਕਰਨਾ? ਉਦੋਂ ਬਾਅਦ ਤੁਸੀਂ ਕਰਨੀ ਆ ਸਕਰਬਿੰਗ।
ਥੋੜਾ ਜਿਹਾ ਤੁਸੀਂ ਸਕਰਬ ਲੈ ਲੈਣਾ, ਆਪਦੇ ਫੇਸ ਤੇ ਕਰਨਾ, ਬਹੁਤ ਜ਼ਿਆਦਾ ਰਗੜ ਰਗੜ ਕੇ ਨਹੀਂ ਕਰਨਾ। 2 ਤੋਂ 3 ਮਿੰਟ ਸਕਰਬਿੰਗ ਦੀ ਹਨਾ, ਸਕਰਬਿੰਗ ਕਰਨੀ ਆ ਤੇ ਆਹ ਏਰੀਏ 'ਚ ਇੱਥੇ ਜਿੱਥੇ ਵੀ ਹਨਾ ਪੂਰਾ ਫੇਸ ਤੇ ਹਨਾ ਤੁਸੀਂ ਕਰਨੀ ਆ। ਜਿੱਥੇ ਤੁਹਾਨੂੰ ਲੱਗਦਾ ਸਾਡੇ ਜ਼ਿਆਦਾ ਹਨਾ ਕਾਲਾਪਣ ਆ, ਉੱਥੇ ਤੁਸੀਂ ਜ਼ਿਆਦਾ ਟਾਈਮ ਕਰ ਸਕਦੇ ਹੋ ਹਨਾ। ਤੇ ਇਸ ਤਰ੍ਹਾਂ ਤੁਸੀਂ ਸਕਰਬਿੰਗ ਕਰਨੀ ਆ ਤਾਂ ਕਿ ਤੁਹਾਡਾ ਜਿੰਨਾ ਵੀ ਫੇਸ ਤੇ ਐਕਸਟਰਾ ਆਇਲ ਆ ਉਹ ਕਲੀਨ ਹੋ ਜੇ ਤੇ ਨਾਲ ਨਾਲ ਜਦੋਂ ਤੁਸੀਂ Makeup ਕਰੋ ਤਾਂ ਤੁਹਾਡੇ ਫੇਸ ਤੇ ਆਇਲ ਆਇਲ ਨਾ ਆਵੇ, ਪਸੀਨਾ ਪਸੀਨਾ ਨਾ ਆਵੇ। ਤੇ ਤੁਹਾਡਾ ਇਹ ਜਿਹੜੇ ਆਪਾਂ ਸਟੈਪ ਕਰਨ ਲੱਗੇ ਆ, ਬਹੁਤ ਹੀ ਜ਼ਰੂਰੀ ਹੈ। ਇਹਦੇ ਨਾਲ ਹੀ ਤੁਹਾਡਾ Makeup ਲੰਬੇ ਟਾਈਮ ਤੱਕ ਸਟੇ ਕਰੂਗਾ ਹਨਾ। ਇਹ ਚੀਜ਼ਾਂ ਕਰਨ ਨਾਲ ਹੀ ਪੂਰਾ ਫਰਕ ਪੈਂਦਾ ਹਨਾ। ਤੀਜਾ ਜਿਹੜਾ ਆਪਣਾ ਸਟੈਪ ਹੈਗਾ, ਉਹ ਹੈਗਾ ਟੋਨਰ ਦੀ ਸਪਰੇ। ਤੁਸੀਂ ਜੇ ਤੁਹਾਡੇ ਕੋਲ ਕੋਈ ਵੀ ਟੋਨਰ ਨਹੀਂ ਹੈਗਾ ਤਾਂ ਤੁਸੀਂ ਆ ਵੀ ਨਾਰਮਲੀ ਰੋਜ਼ ਵਾਟਰ ਹੀ ਹੈਗਾ ਹਨਾ, ਇੱਕ ਤਰ੍ਹਾਂ ਦਾ ਰੋਜ਼ ਵਾਲਾ ਹੀ ਆ, ਤਾਂ ਤੁਸੀਂ ਰੋਜ਼ ਵਾਟਰ ਦੀ ਸਪਰੇਅ ਕਰ ਸਕਦੇ ਹੋ, ਠੀਕ ਹੈ। ਜਦੋਂ ਤੁਹਾਡਾ ਰੋਜ਼ ਵਾਟਰ ਦੀ ਸਪਰੇਅ ਹੋ ਗਈ, ਫੇਰ ਕੀ ਕਰਨਾ ਤੁਸੀਂ? ਬਰਫ਼ ਦਾ ਛੋਟਾ ਜਿਹਾ ਟੁਕੜਾ ਲੈ ਲੈਣਾ, ਉਹਨੂੰ ਹਨਾ ਮੈਂ ਪਹਿਲਾਂ ਵੀ ਦੱਸਿਆ ਸੀ, ਇੱਕ ਹੈਂਕੀ 'ਚ ਜਾਂ ਕਾਟਨ ਦੇ ਕੱਪੜੇ 'ਚ ਪਾ ਕੇ ਉਹਦੀ ਤੁਸੀਂ 5 ਮਿੰਟ ਚੰਗੀ ਤਰ੍ਹਾਂ ਫੇਸ ਤੇ ਇੱਥੇ ਰੱਖ ਲਿਆ, ਇੱਥੇ ਰੱਖ ਲਿਆ, ਜਿੰਨਾ ਕੁ ਹਨਾ ਜਦੋਂ ਤੁਸੀਂ ਤੁਹਾਨੂੰ ਪਤਾ ਵੀ ਹੁਣ ਨਹੀਂ ਸਹਿਣ ਕਰ ਸਕਦੇ, ਹਟਾ ਕੇ ਇੱਥੇ ਰੱਖ ਲਿਆ। ਕੋਈ ਫੇਸ ਦੀ ਜਗ੍ਹਾ ਬਚਣੀ ਨਹੀਂ ਚਾਹੀਦੀ। ਪੂਰੇ ਫੇਸ ਤੇ 5 ਤੋਂ 7 ਮਿੰਟ ਤੁਸੀਂ ਉਹਨੂੰ ਚੰਗੀ ਤਰ੍ਹਾਂ ਲਾਉਣਾ। ਜਦੋਂ ਤੁਹਾਨੂੰ ਲੱਗਣ ਲੱਗ ਗਿਆ ਸਾਡਾ ਫੇਸ ਹੋ ਗਿਆ ਬਈ ਪੂਰਾ ਠੰਡਾ, ਉਦੋਂ ਤੁਸੀਂ ਉਹਨੂੰ ਛੱਡਣਾ ਨਹੀਂ, ਤੁਸੀਂ 5-7 ਮਿੰਟ ਚੰਗੀ ਤਰ੍ਹਾਂ ਹਨਾ ਉਹਨੂੰ ਆਪਦੇ ਫੇਸ ਤੇ ਲਾ ਕੇ ਰੱਖਣਾ। ਤੁਹਾਨੂੰ ਬੜਾ ਕਿਸੇ ਤੁਸੀਂ ਖਾਸ ਜੇ ਫੰਕਸ਼ਨ ਤੇ ਜਾਣਾ ਤੇ ਬੜਾ ਹੀ ਕੋਈ ਖਾਸ ਜਿਹਾ Makeup ਚਾਹੀਦਾ, ਤਾਂ ਫਿਰ ਤੁਸੀਂ ਲਾਉਣਾ ਸ਼ੀਟ ਮਾਸਕ। ਇਹ ਸ਼ੀਟ ਮਾਸਕ ਤੁਹਾਡੇ ਜਿਨ੍ਹਾਂ ਦੀ ਸਕਿਨ ਲੱਗਦਾ ਨਾ ਵੀ ਬਹੁਤ ਜ਼ਿਆਦਾ ਡਰਾਈ ਆ ਹਨਾ, ਉਹਨਾਂ ਦਾ Makeup ਤੋਂ ਬਾਅਦ ਸਕਿਨ ਹੋਰ ਜ਼ਿਆਦਾ ਰਿੰਕਲ ਆ, ਹੋਰ ਜ਼ਿਆਦਾ ਡਰਾਈ ਲੱਗਣ ਲੱਗ ਜਾਂਦੀ ਆ, ਤਾਂ ਤੁਸੀਂ ਹਨਾ ਸ਼ੀਟ ਮਾਸਕ ਜ਼ਰੂਰ ਲਾਉਣਾ। ਤੁਸੀਂ ਆਪਦਾ ਫੇਵਰੇਟ ਸ਼ੀਟ ਮਾਸਕ ਲਾ ਸਕਦੇ ਹੋ, ਜੋ ਵੀ ਤੁਹਾਨੂੰ ਚੰਗਾ ਲੱਗਦਾ। ਇਹ ਸ਼ੀਟ ਮਾਸਕ ਨੂੰ ਤੁਸੀਂ 10 ਮਿੰਟ ਨਾ ਆਪਦੇ ਫੇਸ ਤੇ ਅਪਲਾਈ ਕਰਕੇ ਰੱਖਣਾ। ਇਹਦੇ ਪਿੱਛੇ ਸਾਰਾ ਕੁਝ ਲਿਖਿਆ ਹੁੰਦਾ ਵੀ ਇਹ ਆਪਾਂ ਨੂੰ ਹਨਾ ਕਿਵੇਂ ਆਪਾਂ ਲਾ ਕੇ ਰੱਖਣਾ। ਇਹਦੇ ਨਾਲ ਆਪਣੇ ਹਨਾ ਵੀ ਡਾਰਕ ਸਪੋਟ ਵੀ ਰਿਡਿਊਸ ਹੁੰਦੇ ਆ, ਛਾਈਆਂ ਵੀ ਰਿਡਿਊਸ ਹੁੰਦੀਆਂ ਤੇ ਸਕਿਨ ਗਲੋ ਵੀ ਕਰਦੀ ਹੈ ਤੇ ਬਹੁਤ ਸਾਰੇ ਹੋਰ ਵੀ ਫਾਇਦੇ ਦਿੰਦਾ ਹਨਾ। ਤੇ ਜਿਵੇਂ ਕਿ ਆਪਾਂ ਨੂੰ ਆਹੀ ਲੋੜ ਪੈਂਦੀ ਹੈ ਜੋ ਆਪਾਂ ਹਨਾ Makeup ਕਰਦੇ, ਆਪਣੇ ਦਾਗ ਲੁਕ ਜਾਣ, ਛਾਈਆਂ ਲੁਕ ਜਾਣ, ਜੋ ਵੀ ਫੇਸ ਤੇ ਪ੍ਰੋਬਲਮ ਆ, ਰਿੰਕਲਸ ਨਾ ਦਿਖਣ, ਓਪਨ ਪੋਰਸ ਨਾ ਦਿਖਣ, ਇਹ ਉਹਨਾਂ ਸਾਰਿਆਂ ਨੂੰ ਕਵਰ ਕਰ ਦੂਗਾ ਹਨਾ। ਚਲੋ ਬਈ, ਤੁਹਾਡਾ ਸ਼ੀਟ ਮਾਸਕ ਡਨ ਹੋ ਗਿਆ, ਤੁਸੀਂ ਲਾ ਲਿਆ। ਜਿਹੜਾ ਉਹਦੇ ਤੇ ਮਾੜਾ ਮੋਟਾ ਹਨਾ ਐਕਸਟਰਾ ਤੁਹਾਨੂੰ ਲੱਗੂਗਾ ਵੀ ਸਕਿਨ 'ਚ ਅਬਜ਼ਰਵ ਨਹੀਂ ਹੋਇਆ, ਉਹ ਤੁਸੀਂ ਹੱਥਾਂ ਨਾਲ ਕਰ ਲਿਓ। ਉਦੋਂ ਬਾਅਦ ਤੁਸੀਂ ਕੀ ਲਾਉਣਾ? ਸਿਰਮ ਲਾਉਣਾ, ਵਿਟਾਮਿਨ ਸੀ ਦਾ ਸਿਰਮ ਜਾਂ ਕੋਈ ਵੀ ਮੋਇਸਚਰਾਈਜ਼ਰ ਹਨਾ, ਜੋ ਵੀ ਤੁਹਾਡਾ ਫੇਵਰਟ ਆ ਉਹ ਤੁਸੀਂ ਲਾ ਸਕਦੇ ਹੋ। ਚੰਗੀ ਤਰ੍ਹਾਂ ਅੱਖਾਂ ਦੇ ਥੱਲੇ, ਇੱਧਰਲੀ ਸਾਈਡ, ਉੱਪਰ ਮੱਥੇ ਤੇ ਹਨਾ, ਪੂਰੀ ਨੈਕ ਤੇ ਤੁਸੀਂ ਚੰਗੀ ਤਰ੍ਹਾਂ ਸਿਰਮ ਲਾਉਣਾ। ਚੰਗੀ ਤਰ੍ਹਾਂ ਸਿਰਮ ਜਾਂ ਮੋਇਸਚਰਾਈਜ਼ਰ ਹਨਾ, ਦੋਨਾਂ ਚੋਂ ਕੋਈ ਵੀ ਇੱਕ ਚੀਜ਼ ਲਾ ਸਕਦੇ ਹੋ ਹਨਾ, ਪਰ ਉਹ ਤੁਹਾਡਾ ਮੇਨ ਸਟੈਪ ਆ। ਸਿਰਮ ਤੁਸੀਂ ਸਵਾਰ ਸਵਾਰ ਕੇ ਲਾਉਣਾ, ਉਹਦੀ ਕੰਜੂਸੀ ਨਹੀਂ ਕਰਨੀ, ਚੰਗੀ ਤਰ੍ਹਾਂ ਹਨਾ ਸਿਰਮ ਅਪਲਾਈ ਕਰਨਾ। ਖਾਸ ਕਰ ਜਿੰਨਾ ਭੈਣਾਂ ਦੀ ਡਰਾਈ ਸਕਿਨ ਆ, ਉਹਨਾਂ ਨੇ ਤਾਂ ਸਵਾਰ ਕੇ ਹੀ ਕਰਨਾ ਹਨਾ।
ਤੇ ਤੁਸੀਂ ਆਪਦੀ ਸਕਿਨ ਦੇ ਅਕੋਰਡਿੰਗ ਸਿਰਮ ਲੈ ਸਕਦੇ ਹੋ, ਜਿਨ੍ਹਾਂ ਦੀ ਡਰਾਈ ਸਕਿਨ ਆ, ਆਇਲੀ ਸਕਿਨ ਆ, ਜੋ ਤੁਸੀਂ ਆਪਦੇ ਸਕਿਨ ਕੇਅਰ 'ਚ ਯੂਜ਼ ਕਰਦੇ ਹੋ ਹਨਾ, ਉਹੀ ਸਿਰਮ ਜਾਂ ਮੋਇਸਚਰਾਈਜ਼ਰ ਤੁਸੀਂ ਯੂਜ਼ ਕਰ ਸਕਦੇ ਹੋ। ਫਿਰ ਤੁਸੀਂ ਕੀ ਕਰਨਾ, ਜਿਹੜੀ ਤੁਸੀਂ ਡੇਲੀ ਰੂਟੀਨ 'ਚ ਆਪਦੀ ਆਈ ਕਰੀਮ ਹਨਾ ਯੂਜ਼ ਕਰਦੇ ਹੋ, ਉਹ ਆਪਦੀ ਅੱਖਾਂ ਦੇ ਥੱਲੇ ਹਨਾ ਲਾਉਣੀ ਆ, ਤਾਂ ਕਿ ਬਾਅਦ 'ਚ ਲਾਈਨਾਂ ਨਾ ਬਣਨ ਤੇ ਜਿਹੜੇ ਆਪਣੇ ਡਾਰਕ ਸਰਕਲ ਆ ਉਹ ਹਨਾ ਘੱਟ ਦਿਖਣ ਤੇ ਸਾਰਾ ਫੇਸ ਇੱਕ ਵਰਗਾ ਲੱਗੇ, ਕਿਉਂਕਿ ਫੇਸ ਤੇ ਤਾਂ ਆਪਾਂ ਕਿੰਨਾ ਕੁਛ ਲਾ ਲਿਆ ਹਨਾ, ਤੇ ਆਈਜ਼ ਦੇ ਨੀਚੇ ਜੋ ਆਪਾਂ ਸਕਿਨ ਕੇਅਰ 'ਚ ਇੱਕ ਆਈ ਕਰੀਮ ਲਾਉਣੀ ਆ ਹਨਾ, ਉਹ ਆਪਾਂ ਲਾ ਲੈਣੀ ਆ। ਇਹ ਤੁਸੀਂ ਜਿਹੜੇ ਸਟੈਪ ਦੱਸੇ, ਇਹ ਮੇਕਅਪ ਤੋਂ ਪਹਿਲਾਂ ਤੁਸੀਂ ਕਰਨੇ ਹੀ ਕਰਨੇ ਆ। ਇਹ ਸਟੈਪ ਬਹੁਤ ਜ਼ਿਆਦਾ ਜ਼ਰੂਰੀ ਆ। ਤੁਹਾਡਾ ਫੇਸ ਸਾਰਿਆਂ ਤੋਂ ਅਲੱਗ ਲੱਗੂਗਾ, ਐਵੇਂ ਦਾ ਫੇਸ ਲੱਗੂਗਾ ਵੀ ਤੁਸੀਂ ਕੋਈ ਜ਼ਿਆਦਾ ਮੇਕਅਪ ਤੁਹਾਨੂੰ ਕਰਨਾ ਹੀ ਨਹੀਂ ਪੈਣਾ। ਇਹ ਸਾਰੇ ਆਪਣੇ ਜਦੋਂ ਸਟੈਪ ਡਨ ਹੋ ਗਏ, ਉਦੋਂ ਬਾਅਦ ਤੁਸੀਂ ਲਾਉਣਾ ਪ੍ਰਾਈਮਰ। ਜੋ ਵੀ ਤੁਹਾਨੂੰ ਪ੍ਰਾਈਮਰ ਤੁਹਾਡੀ ਸਕਿਨ ਤੇ ਸੂਟ ਕਰਦਾ ਹਨਾ, ਜੋ ਵੀ ਤੁਹਾਨੂੰ ਵਧੀਆ ਲੱਗਦਾ, ਤੁਸੀਂ ਉਹ ਪ੍ਰਾਈਮਰ ਅਪਲਾਈ ਕਰ ਸਕਦੇ ਹੋ। ਕਈ ਵਾਰੀ ਐਵੇਂ ਹੁੰਦਾ, ਆਪਾਂ ਨੂੰ ਲੱਗਦਾ ਯਾਰ ਆਪਾਂ ਸਿਰਮ ਤਾਂ ਲਾ ਲਿਆ, ਮੋਇਸਚਰਾਈਜ਼ਰ ਤਾਂ ਹਨਾ ਲਾ ਲਿਆ, ਇੰਨਾ ਕੁਝ ਲਾ ਲਿਆ, ਹੁਣ ਪ੍ਰਾਈਮਰ ਦੀ ਕੀ ਲੋੜ ਆ? ਪ੍ਰਾਈਮਰ ਸਭ ਤੋਂ ਜ਼ਰੂਰੀ ਆ। ਮੇਕਅਪ ਦਾ ਫਰਸਟ ਸਟੈਪ ਹੀ ਪ੍ਰਾਈਮਰ ਆ। ਜ਼ਰੂਰੀ ਨਹੀਂ ਹੁੰਦਾ ਵੀ ਮੈਂ ਕੱਲਾ ਫੇਸ ਤੇ ਫਾਊਂਡੇਸ਼ਨ ਹੀ ਲਾਉਣੀ ਆ, ਉਹ ਵੀ ਇੱਕ ਦੋ ਡ੍ਰੌਪ, ਹੋਰ ਮੈਂ ਕੁਛ ਨਹੀਂ ਲਾਉਂਦੀ ਮੇਕਅਪ 'ਚ। ਜਿਵੇਂ ਕਿੰਨੇ ਸਟੈਪ ਹੁੰਦੇ ਆ ਹਨਾ, ਮੈਂ ਕੁਛ ਨਹੀਂ ਲਾਉਂਦੀ, ਬਟ ਫਿਰ ਵੀ ਮੇਰੇ ਫੇਸ ਤੇ ਜੋ ਮਾੜੇ ਮੋਟੇ ਦਾਗ ਆ ਉਹ ਲੁੱਕ ਜਾਂਦੇ ਆ, ਕਿਉਂਕਿ ਮੈਂ ਪਹਿਲਾਂ ਕੇਅਰ ਚੰਗੀ ਤਰ੍ਹਾਂ ਕਰਦੀ ਆ। ਉਦੋਂ ਬਾਅਦ ਤੁਹਾਡਾ ਜੋ ਵੀ ਫੇਵਰੇਟ ਫਾਊਂਡੇਸ਼ਨ ਆ ਹਨਾ, ਪ੍ਰਾਈਮਰ ਲਾਉਣ ਤੋਂ ਬਾਅਦ ਤੁਸੀਂ ਉਹ ਆਪਦਾ ਫਾਊਂਡੇਸ਼ਨ ਲਾ ਲਓ, ਤੇ ਜਾਂ ਤੁਸੀਂ ਜੋ ਵੀ ਹੋਰ ਸਟੈਪ ਫੋਲੋ ਕਰਦੇ ਹੋ ਹਨਾ, ਜੋ ਵੀ ਮੇਕਅਪ ਦੇ ਤੁਸੀਂ ਆਪਦਾ ਆਈਲਾਈਨਰ ਵਗੈਰਾ ਜੋ ਵੀ ਹੈ ਨਾ, ਉਹ ਕਰ ਸਕਦੇ ਹੋ। ਤੇ ਮੇਨ ਗੱਲ, ਜਦੋਂ ਤੁਸੀਂ ਆਪਦਾ ਜੋ ਵੀ ਤੁਹਾਡਾ ਫੇਵਰੇਟ ਫਾਊਂਡੇਸ਼ਨ ਆ ਹਨਾ, ਉਹ ਤੁਸੀਂ ਲਾ ਲਿਆ, ਉਦੋਂ ਬਾਅਦ ਤੁਸੀਂ ਸੈਟਿੰਗ ਸਪਰੇ ਜ਼ਰੂਰ ਜ਼ਰੂਰ ਸਪਰੇ ਕਰਨੀ ਆ। ਉਹਨੇ ਹੀ ਤੁਹਾਡਾ ਮੇਕਅਪ ਟਿਕਾ ਕੇ ਰੱਖਣਾ ਏ। ਉਹਦੇ ਨਾਲ ਤੁਹਾਡਾ ਜਿੰਨਾ ਵੀ ਹਨਾ ਮੇਕਅਪ ਹੋਊਗਾ, ਚੰਗੀ ਤਰ੍ਹਾਂ ਟਿਕ ਜੂਗਾ ਸਕਿਨ ਤੇ। ਇਹ ਨਹੀਂ ਵੀ ਕਦੇ ਇੱਧਰ ਲੱਗੀ ਜਾਊਗਾ, ਕਦੇ ਇੱਧਰ ਲੱਗੀ ਜਾਊਗਾ, ਜਾਂ ਓਵਰ ਲੱਗੂਗਾ ਜਾਂ ਪਸੀਨਾ ਆਈ ਜਾਊਗਾ। ਤੇ ਤੁਸੀਂ ਇਹ ਸੈਟਿੰਗ ਸਪਰੇ ਜ਼ਰੂਰ ਕਰਨੀ ਆ। ਦੂਜੀ ਗੱਲ, ਜਦੋਂ ਮੰਨ ਲਓ ਤੁਹਾਨੂੰ ਪਤਾ ਵੀ ਅੱਜ ਅਸੀਂ 5 ਤੋਂ 6 ਘੰਟੇ ਮੇਕਅਪ ਰੱਖਣਾ ਹਨਾ, ਤਾਂ ਤੁਸੀਂ ਆਪਦੀ ਸੈਟਿੰਗ ਸਪਰੇ ਨਾਲ ਜ਼ਰੂਰ ਕੈਰੀ ਕਰਕੇ ਲੈ ਕੇ ਜਾਣੀ ਆ। ਜਦੋਂ ਹੀ ਤੁਹਾਨੂੰ ਲੱਗੇ ਸਾਨੂੰ ਪਸੀਨਾ ਆਈ ਜਾਂਦਾ ਹਨਾ, ਜਾਂ ਥੋੜਾ ਉੱਤਰ ਗਿਆ ਮੇਕਅਪ, ਤਾਂ ਤੁਸੀਂ ਥੋੜਾ ਦੂਰ ਕਰਕੇ ਸੈਟਿੰਗ ਸਪਰੇ ਕਰ ਲੈਣੀ ਆ। ਉਹਦੇ ਨਾਲ ਗਲੋ ਫੇਰ ਤੋਂ ਦੁਬਾਰਾ ਓਨਾ ਹੀ ਆ ਜਾਊਗਾ, ਐਵੇਂ ਲੱਗੂਗਾ ਵੀ ਤੁਸੀਂ ਹੁਣੇ ਹਨਾ ਮੇਕਅਪ ਕੀਤਾ ਹੋਇਆ। ਤੇ ਸੈਟਿੰਗ ਸਪਰੇ ਬਹੁਤ ਜ਼ਿਆਦਾ ਜ਼ਰੂਰੀ ਆ, ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਜਿਹੜੇ ਪ੍ਰਾਈਮਰ ਨੂੰ ਕਦੇ ਨਾ ਭੁੱਲਿਓ ਹਨਾ, ਕਿਉਂਕਿ ਪ੍ਰਾਈਮਰ ਹੀ ਜੋ ਆਪਣੇ ਪੋਰਸ ਹੋਣਗੇ ਉਹਨਾਂ ਨੂੰ ਬੰਦ ਕਰ ਦੂਗਾ। ਕਿਉਂਕਿ ਜਦੋਂ ਵੀ ਆਪਾਂ ਭਲਾ ਕੋਈ ਵੀ ਫਾਊਂਡੇਸ਼ਨ ਲਾਈਏ ਯਾਰ, ਉਹਦੇ 'ਚ ਕੈਮੀਕਲ ਤਾਂ ਹੁੰਦੇ ਹੀ ਆ ਹਨਾ। ਜਿਹੜਾ ਪ੍ਰਾਈਮਰ ਹੁੰਦਾ ਉਹ ਆਪਾਂ ਜਦੋਂ ਵੀ ਕੋਈ ਵੀ ਜਿਵੇਂ ਹੁਣ ਸੈਟਿੰਗ ਸਪਰੇ ਮਾਰਦੇ ਆ ਜਾਂ ਆਪਾਂ ਫਾਊਂਡੇਸ਼ਨ ਲਾਉਣੇ ਆ, ਤਾਂ ਉਹ ਇੱਕ ਪਰਤ ਹਨਾ ਬਣ ਜਾਂਦੀ ਹੈ, ਤਾਂ ਕਿ ਆਪਣੀ ਸਕਿਨ ਦੇ ਵਿੱਚ ਕੋਈ ਵੀ ਫਾਊਂਡੇਸ਼ਨ ਹਨਾ ਨਾ ਜਾ ਸਕੇ। ਕਿਉਂਕਿ ਆਪਾਂ ਤੇ ਨਾਲ ਨਾਲ ਜਿਹੜੇ ਵੀ ਪੋਰਸ ਹੁੰਦੇ ਆ ਉਹਨਾਂ ਨੂੰ ਆਪਾਂ ਕਹਿ ਦਈਏ ਇੱਕ ਤਰ੍ਹਾਂ ਦਾ ਪਰਦਾ, ਤੇ ਜਦੋਂ ਤੁਸੀਂ ਫਾਊਂਡੇਸ਼ਨ ਲਾਓਗੇ ਤੇ ਤੁਹਾਡੇ ਕੋਈ ਵੀ ਪੋਰਸ ਨਹੀਂ ਦਿਖਣਗੇ, ਕੋਈ ਵੀ ਛਾਈਆਂ ਨਹੀਂ ਦਿਖਣਗੀਆਂ ਹਨਾ, ਕੁਛ ਨਹੀਂ ਦਿਖੂਗਾ।
ਤੇ ਬਾਹਲਾ ਕੁਛ ਜੇ ਆਪਾਂ ਜਿੰਨਾ ਜ਼ਿਆਦਾ ਲਾਵਾਂਗੇ, ਉਨਾ ਹੀ ਜ਼ਿਆਦਾ ਹਨਾ ਵਾਈਟ ਲੱਗੂਗਾ। ਤੇ ਤੁਸੀਂ ਇਹ ਸਟੈਪ ਹਨਾ ਜ਼ਰੂਰ ਜ਼ਰੂਰ ਫੋਲੋ ਕਰਨੇ ਆ ਤੇ ਤੁਸੀਂ ਦੇਖਿਓ ਤੁਹਾਡਾ ਨੈਚੁਰਲ ਜਿਹਾ ਮੇਕਅਪ ਲੱਗੂਗਾ ਤੇ ਜ਼ਿਆਦਾ ਤੁਹਾਨੂੰ ਟਾਈਮ ਵੀ ਨਹੀਂ ਲੱਗਣਾ ਹਨਾ। ਤੇ ਬਸ ਥੋੜਾ ਜਿਹਾ ਤੁਸੀਂ ਸਟੈਪ ਫੋਲੋ ਕਰਕੇ ਤੇ ਲੰਬੇ ਟਾਈਮ ਤੱਕ ਆਪਦਾ ਮੇਕਅਪ ਚਲਾ ਸਕਦੇ ਹੋ, ਜਿਹਦੇ ਨਾਲ ਤੁਹਾਡਾ ਮੇਕਅਪ ਬਲੈਕ ਨਹੀਂ ਹੋਊਗਾ, ਡਰਾਈ ਨਹੀਂ ਹੋਊਗਾ ਤੇ ਐਵੇਂ ਲੱਗੂਗਾ ਵੀ ਨਹੀਂ ਵੀ ਫੇਸ ਤੇ ਬਹੁਤ ਕੁਝ ਲਾਇਆ ਹੋਇਆ ਹਨਾ। ਤੇ ਤੁਹਾਨੂੰ ਜ਼ਿਆਦਾ ਲਾਉਣ ਦੀ ਲੋੜ ਵੀ ਨਹੀਂ ਪੈਣੀ ਹਨਾ। ਥੋੜਾ ਜਿਹਾ ਤੁਸੀਂ ਇੱਕ ਦੋ ਡ੍ਰੌਪ ਫਾਊਂਡੇਸ਼ਨ ਲਾਓਗੇ ਤਾਂ ਉਹਦੇ ਨਾਲ ਹੀ ਤੁਹਾਡਾ ਹਨਾ ਗਲੋ ਆ ਜਾਊਗਾ। ਤੇ ਇਸ ਤਰ੍ਹਾਂ ਤੁਸੀਂ ਆਪਦਾ ਹਨਾ ਮੇਕਅਪ ਕਰ ਸਕਦੇ ਹੋ। ਤੇ ਇਹ ਟਿਪ ਮੈਂ ਜ਼ਰੂਰ ਫੋਲੋ ਕਰਦੀ ਹਾਂ ਆਪਦੇ ਮੇਕਅਪ ਕਰਨ ਤੋਂ ਪਹਿਲਾਂ, ਤੇ ਤੁਸੀਂ ਵੀ ਇਹ ਵਾਲੇ ਟਿਪ ਫੋਲੋ ਕਰਕੇ ਦੇਖਿਓ ਤੇ ਤੁਹਾਨੂੰ ਖੁਦ ਹੀ ਪਤਾ ਲੱਗ ਜੂਗਾ ਵੀ ਤੁਹਾਡਾ ਮੇਕਅਪ ਕਿੰਨਾ ਜ਼ਿਆਦਾ ਸਟੇ ਕਰਦਾ, ਤੁਹਾਨੂੰ ਬਿਲਕੁਲ ਵੀ ਪਸੀਨਾ ਨਹੀਂ ਆਊਗਾ ਤੇ ਤੁਹਾਡਾ ਮੇਕਅਪ ਬਹੁਤ ਸੋਹਣਾ ਹੋਊਗਾ। ਤੇ ਜੇ ਤੁਹਾਨੂੰ ਅੱਜ ਦਾ ਮੇਰਾ ਵਲੌਗ ਪਸੰਦ ਆਇਆ ਹੋਇਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਦੱਸਿਓ। ਕਮੈਂਟ ਕਰਕੇ ਦੱਸਿਓ ਨੈਕਸਟ ਵਲੌਗ ਆਪਾਂ ਕਿਸ ਟੌਪਿਕ ਤੇ ਲੈ ਕੇ ਆਈਏ।